ਮੈਂ ਅਨਾਸੋ ਮੇਰਾ ਡਰੇੜਾ ਪਸਰਾ ਦੇ ਇਹਦਾ ਕੰਮ ਹੀ ਕਰਦਾ ਸਾਰਾ ਸਮਿਆ ਸਾਰੇ ਡਾਤਾ ਬੀਠੇ ਹਟਾਰਾਂਗੇ ਚੱਲ ਵੀਰੇ ਚੱਲ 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 ਕੀ ਆ ਕੀ ਐ ਕਿਤੇ ਜੀ ਨਹੀਂ ਆਦਾ ਯਾਰ ਅੱਛੇ ਜਿਹੜਾ ਉਹਨੂੰ ਬੇਤ ਪਾਣੀ ਬਾਬੇ ਇਧਰ ਚਾਦਰਾਂ ਦੇਖੋ ਤੇ ਮੈਂ ਕੀ ਕਰਾਂ ਆ ਵੀ ਡਿੱਗ ਗਿਆ ਓਏ ਕਰ ਫਟਾ ਪਤਾ ਨਹੀਂ ਆ ਨਵਾਂ ਘਰ ਖਾਦਾ ਜੰਮ ਓਏ ਬਹੁਤ ਲਾਲ ਰੋਡ ਹਾਂ ਓਏ ਉਹ ਵੱਜ ਗਿਆ ਸੀ ਨਾ ਦਲਾਲ ਆ ਵੀ ਡਿੱਗੂ ਮੇਰਾ ਸਪੈਸ ਆ ਜਾਵੇ ਦੇਖੋ ਡਿੱਗੋ ਨਾਲ ਆ ਵੀ ਟੇਟਾ ਤਾਂ ਰੱਖਣਾ ਉਹ ਸੈਲਰ ਜੀ ਦੀ ਕੰਧਾ ਚੱਕਦੀਆਂ ਆ ਬਾਪੇ ਨਕਸ਼ਾ ਲਗਾ ਵੀ ਹੋਇਆ ਹੋਊ ਫਿਰ ਹਾਂ ਬਣਾ ਨਕਸ਼ਾ ਲਗਾ ਤਾ ਤਰਪਾਲ ਨਾਲ ਇੱਥੇ ਟੰਗੀਆਂ ਪਈਆਂ ਪੈਸਿਆਂ ਦੇ ਓਏ ਕੋਇ ਤਰਾਈਆ ਕੋਈ ਬਤੁਆ ਨਾ ਮੈਂ ਉਹ ਸੈਟ ਨਹੀਂ ਆ ਤੈਨੂੰ ਤੇ ਅੱਛੀ ਲੱਗਣਾ ਮਾ ਉਹ ਦੇ ਸੈਟ ਟਾਈਪ ਆ ਉੱਤੇ ਕਰ ਲਾ ਉਹ ਚਾੜ